ਬਦਕਿਸਮਤੀ ਹੈ ਕਿ ਅੱਜ ਉਹਨਾਂ ਨੂੰ ਟ੍ਰਿਬਿਊਟ ਡੈਡੀਕੇਟ ਕਰਨਾ ਪੈ ਰਿਹਾ। ਬੜੀ ਖੁਸ਼ੀ ਖੁਸ਼ੀ ਅਸੀਂ ਆਏ ਚੰਡੀਗੜ੍ਹ, ਉਹਦਾ ਵੀਡੀਓ ਬਣਿਆ, ਰਿਲੀਜ਼ ਵੀ ਚੰਡੀਗੜ੍ਹ ਕੀਤਾ। ਅੱਜ ਦੇਖ ਲਓ ਉਹੀ ਸ਼ਹਿਰ ਆ ਔਰ ਬਦਕਿਸਮਤੀ ਇਹ ਹੈ ਕਿ ਉਹ ਹੈ ਨਹੀਂ ਜਿਹੜਾ ਇੰਨਾ ਚਾਅ ਕਰਦੇ ਸਨ, ਸੀਨੀਅਰ ਹੋਣ ਦੇ ਬਾਵਜੂਦ ਇੰਨਾ ਪਿਆਰ ਕਰਦੇ ਸੀ। ਛਿੰਦਾ ਜੀ ਦਾ ਜਾਣਾ ਬਹੁਤ ਅਸਹਿ ਹੈ। ਸਹਿ ਸਹਿ ਜੋੜ ਸੰਗਤ ਦੇ ਡਿੱਠੇ ਤੇ ਆਖਰ ਵਿੱਥਾਂ ਪਈਆਂ, ਜਿਨ੍ਹਾਂ ਦੇ ਬਾਝ ਇੱਕ ਪਲ ਨਹੀਂ ਸੀ ਰਹਿੰਦੇ, ਅੱਜ ਸ਼ਕਲਾਂ ਵੀ ਯਾਦ ਨਾ ਰਹੀਆਂ। ਇਹੋ ਜਿਹਾ ਕੰਮ ਕਰੋ ਜਿਹਦੇ ਨਾਲ ਅਮਰ ਹੋ ਜਾਓ, ਵਰਨਾ ਕੂੜ ਦੀਆਂ ਪੈੜਾਂ ਪਾ ਕੇ ਛੱਡ ਜਾਓਗੇ।
ਸਿੰਗਰ ਪਦਮ ਸ਼੍ਰੀ ਹੰਸਰਾਜ ਹੰਸ ਸਾਡੇ ਨਾਲ ਮੌਜੂਦ ਨੇ ਆਪਣੇ ਅਜੀਜ਼ ਦੇ ਲਈ ਇੱਕ ਗਾਣਾ ਲੈ ਕੇ। ਸੁਰਿੰਦਰ ਛਿੰਦਾ ਜਿਹੜੇ ਕਿ ਤਕਰੀਬਨ ਸਾਲ ਹੋ ਚੁੱਕਾ ਦੁਨੀਆ ਤੋਂ ਰੁਖਸਤ ਕਰ ਗਏ ਨੇ, ਲੇਕਿਨ ਆਪਣੇ ਗਾਣਿਆਂ ਜ਼ਰੀਏ ਉਹਨਾਂ ਨੂੰ ਜ਼ਿੰਦਾ ਰੱਖਣ ਦੀ ਕੋਸ਼ਿਸ਼ ਹੈ। ਸਰ, ਜਿਵੇਂ ਤੁਸੀਂ ਪ੍ਰੈਸ ਕਾਨਫਰੰਸ 'ਚ ਵੀ ਜ਼ਿਕਰ ਕੀਤਾ ਕਿ ਉਹ ਭਾਵੇਂ ਫਿਜ਼ੀਕਲੀ ਇੱਥੇ ਮੌਜੂਦ ਨਹੀਂ ਨੇ, ਲੇਕਿਨ ਤੁਸੀਂ ਉਹ ਆਪਣੇ ਵਿਰਸੇ ਦੇ ਪ੍ਰਤੀ ਜਿਸ ਤਰ੍ਹਾਂ ਡਿਵੋਟੀ ਸੀਗੇ, ਉਹਨਾਂ ਨੇ ਜ਼ਿੰਦਾ ਰੱਖਿਆ ਪੰਜਾਬੀਅਤ ਨੂੰ, ਸੋ ਤੁਸੀਂ ਆਪਣੇ ਗਾਣਿਆਂ ਦੇ ਜ਼ਰੀਏ ਵੀ ਉਹਨਾਂ ਨੂੰ ਉਸੇ ਤਰ੍ਹਾਂ ਲੋਕਾਂ ਦੇ ਰੂਬਰੂ ਰੱਖ।
ਹਾਂਜੀ, ਮੈਂ ਕਹਿ ਲਓ ਬਦਕਿਸਮਤੀ ਹੈ ਕਿ ਅੱਜ ਉਹਨਾਂ ਨੂੰ ਟ੍ਰਿਬਿਊਟ ਡੈਡੀਕੇਟ ਕਰਨਾ ਪੈ ਰਿਹਾ। ਅਜੇ ਡੇਢ ਸਾਲ ਪਹਿਲਾਂ ਉਹਨਾਂ ਨੇ ਮੇਰੇ ਤੋਂ ਗੀਤ ਗਵਾਇਆ ਸੀ ਆਪਣੇ ਮਿਊਜ਼ਿਕ ਵਿੱਚ। ਮੈਂ ਕਿਹਾ ਜੀ ਮੈਂ ਘੱਟ ਗਾਉਣਾ ਗੁਣਾ ਅੱਜ ਕੱਲ੍ਹ, ਦੂਸਰੇ ਬੰਨੇ ਤੁਰਿਆ ਹੋਇਆ। ਕਿ ਨੋ, ਕਿ ਮੇਰਾ ਹੁਕਮ ਹੈ ਗਾਉਣਾ ਪੈਣਾ। ਫਿਰ ਬੜੀ ਖੁਸ਼ੀ ਖੁਸ਼ੀ ਅਸੀਂ ਆਏ ਚੰਡੀਗੜ੍ਹ, ਉਹਦਾ ਵੀਡੀਓ ਬਣਿਆ, ਰਿਲੀਜ਼ ਵੀ ਚੰਡੀਗੜ੍ਹ ਕੀਤਾ। ਅੱਜ ਦੇਖ ਲਓ ਉਹੀ ਸ਼ਹਿਰ ਆ ਔਰ ਬਦਕਿਸਮਤੀ ਇਹ ਹੈ ਕਿ ਉਹ ਹੈ ਨਹੀਂ ਜਿਹੜਾ ਇੰਨਾ ਚਾਅ ਕਰਦੇ ਸਨ, ਸੀਨੀਅਰ ਹੋਣ ਦੇ ਬਾਵਜੂਦ ਇੰਨਾ ਪਿਆਰ ਕਰਦੇ ਸੀ। ਛਿੰਦਾ ਜੀ ਦਾ ਜਾਣਾ ਬਹੁਤ ਅਸਹਿ ਆ।
ਸੋ ਜਿਵੇਂ ਗਾਣੇ ਦਾ ਟਾਈਟਲ ਵੀ ਹੈ ਕਿੱਥੇ ਤੁਰ ਗਿਆ ਯਾਰਾ, ਸੋ ਇਹ ਆਪਣੇ ਸ਼ਬਦਾਂ ਦੇ ਵਿੱਚ ਬਿਆਨ ਕਰ ਰਿਹਾ ਜੋ ਦਰਦ ਤੁਹਾਡੇ ਅੰਦਰ ਹੈ ਉਹਨਾਂ ਦੇ ਜਾਣ ਦਾ। ਸੋ ਇਸ ਗਾਣੇ ਦੇ ਵਿੱਚ ਹੋਰ ਕਿਵੇਂ ਤੁਸੀਂ ਉਹਨਾਂ ਦੀਆਂ ਯਾਦਾਂ ਨੂੰ ਸਮੇਟ ਕੇ ਐਲੈਬੋਰੇਟ ਕਰ?
ਕਹਿੰਦੇ ਨਾ ਕਿ ਸਹਿ ਸਹਿ ਜੋੜ ਸੰਗਤ ਦੇ ਡਿੱਠੇ ਤੇ ਆਖਰ ਵਿੱਥਾਂ ਪਈਆਂ, ਜਿਨ੍ਹਾਂ ਦੇ ਬਾਝ ਇੱਕ ਪਲ ਨਹੀਂ ਸੀ ਰਹਿੰਦੇ, ਅੱਜ ਸ਼ਕਲਾਂ ਵੀ ਯਾਦ ਨਾ ਰਹੀਆਂ। ਉਹ ਬੇਸ਼ੱਕ ਫਿਜ਼ੀਕਲੀ ਨਹੀਂ, ਲੇਕਿਨ ਉਹਨਾਂ ਦੀ ਯਾਦ ਕਾਇਮ ਰਵੇ। ਇਸ ਕਰਕੇ ਅਸੀਂ ਹਰ ਸਾਲ, ਉੱਦਾਂ ਤਾਂ ਕੋਈ ਦਿਨ ਹੀ ਨਹੀਂ ਜਦੋਂ ਉਹਨੂੰ ਭੁੱਲ ਜਾਈਏ, ਲੇਕਿਨ ਕਮ ਸੇ ਕਮ ਲੋਕਾਂ ਨੂੰ ਇਹ ਦੱਸਣ ਲਈ ਕਿ ਉਹ ਜ਼ਿੰਦਾ ਆ, ਉਹਨਾਂ ਦੀ ਯਾਦ ਵਿੱਚ ਮੈਂ ਤਾਂ ਚਾਹੁੰਦਾ ਕਿ ਕੋਈ ਮਿਊਜ਼ਿਕ ਅਕੈਡਮੀ ਵੀ ਬਣੇ, ਉਹਨਾਂ ਦਾ ਸੰਗੀਤ, ਸਰਦੂਲ ਭਾਈ ਦਾ ਸੰਗੀਤ, ਕੁਲਦੀਪ ਮਾਣਕ ਸਾਹਿਬ ਦਾ, ਸੁਰਿੰਦਰ ਕੌਰ ਜੀ ਦਾ, ਇਹ ਪ੍ਰੀਜ਼ਰਵ ਕੀਤੇ ਜਾਣ ਔਰ ਮੇਲਾ ਵੀ ਲੱਗੇ ਉਹਨਾਂ ਦੀ ਯਾਦ 'ਚ, ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਯਾਦ ਰਵੇ ਕਿ ਆਹ ਬੰਦੇ ਸੀ ਜਿਹੜੇ ਸੁੱਚਲ ਸੱਚੇ ਸੁੱਚੇ ਆਰਟਿਸਟ ਸੀ ਔਰ ਪੰਜਾਬੀਅਤ ਜਿਨ੍ਹਾਂ 'ਚ ਕੁੱਟ-ਕੁੱਟ ਕੇ ਭਰੀ ਹੋਈ ਸੀ, ਪਹਿਰਾਵੇ ਤੋਂ ਲੈ ਕੇ ਗੱਲਬਾਤ ਤੋਂ ਲੈ ਕੇ ਗਾਣੇ ਤੱਕ, ਸੁਰ ਤੱਕ।
ਸੋ ਤੁਸੀਂ ਕੋਸ਼ਿਸ਼ ਕਰੋਗੇ, ਕਿਉਂਕਿ ਤੁਸੀਂ ਖੁਦ ਇੱਕ ਪੋਲੀਟੀਕਲ ਫਿਗਰ ਹੋ, ਸੈਂਟਰ ਤੱਕ ਜਾਂ ਪੰਜਾਬ ਸਰਕਾਰ ਤੱਕ ਇਹਦੇ ਲਈ ਪਹੁੰਚ?
ਹਾਂਜੀ, ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਮਾਣਯੋਗ ਸੀ ਐਮ ਸਾਹਿਬ ਨੂੰ ਵੀ ਬੇਨਤੀ ਕਰਾਂਗਾ, ਕਿਉਂਕਿ ਮੈਂ ਦਿੱਲੀ ਰਹਿਣਾ, ਦਿੱਲੀ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਕੁਝ ਕਰਨਾ ਚਾਹੀਦਾ ਇਹ ਆਰਟਿਸਟਾਂ ਲਈ। ਇੱਥੇ ਸਰਦਾਰ ਮਹਿੰਦਰ ਸਿੰਘ ਰੰਧਾਵਾ ਸਾਹਿਬ ਸੀ, ਜਿਨ੍ਹਾਂ ਨੇ ਚੰਡੀਗੜ੍ਹ ਬਣਾਉਣ ਵਿੱਚ ਬੜਾ ਯੋਗਦਾਨ ਹੈ, ਯੂਨੀਵਰਸਿਟੀ ਜਿਹੜੀ ਖੇਤੀਬਾੜੀ ਉਹਨਾਂ ਦਾ ਬੜਾ ਯੋਗਦਾਨ ਹੈ। ਮੇਰੇ ਖਿਆਲ ਆਰਟ ਕੌਂਸਲ ਵੀ ਉਹਨਾਂ ਨੇ ਬਣਵਾਈ ਸੀ। ਇਹੋ ਜਿਹਾ ਕੰਮ ਕਰੋ ਜਿਹਦੇ ਨਾਲ ਅਮਰ ਹੋ ਜਾਓ, ਵਰਨਾ ਕੂੜ ਦੀਆਂ ਪੈੜਾਂ ਪਾ ਕੇ ਛੱਡ ਜਾਓਗੇ। ਬਥੇਰੇ ਪੋਲੀਟੀਸ਼ਨ ਆਏ, ਟੁਰ ਗਏ, ਜੋ ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ। ਜੇ ਐਦਾਂ ਦੇ ਕੰਮ ਕਰ ਜਾਓਗੇ, ਕੋਈ ਆਰਟਿਸਟ ਕਲੋਨੀ ਹੋਵੇ, ਉੱਥੇ ਪੱਤਰਕਾਰ, ਕਲਾਕਾਰ, ਲੇਖਕ, ਸਾਹਿਤਕਾਰ ਰਹਿਣ, ਆਪਸ ਵਿੱਚ ਪਿਆਰ ਨਾਲ ਰਹਿਣ, ਜਿੱਦਾਂ ਪ੍ਰੀਤ ਲੜੀ ਸਾਹਿਬ ਨੇ ਪ੍ਰੀਤ ਨਗਰ ਵਸਾਇਆ ਸੀ, ਰੰਧਾਵਾ ਸਾਹਿਬ ਨੇ ਕਹਿੰਦੇ ਇੱਥੇ ਪਲਾਟ ਪਲੂਟ ਵੀ ਦਿੱਤੇ ਸੀ ਅੰਮ੍ਰਿਤਾ ਪ੍ਰੀਤਮ ਜੀ ਨੂੰ, ਸ਼ਿਵ ਕੁਮਾਰ ਬਟਾਲਵੀ ਸਾਹਿਬ ਨੂੰ। ਹੁਣ ਵੀ ਚਾਹੀਦਾ ਹੈ ਕਿ ਕੋਈ ਕਲਾਕਾਰਾਂ ਨੂੰ ਜਿਨ੍ਹਾਂ ਨੇ ਇੰਨਾ ਕੰਟਰੀਬਿਊਟ ਕੀਤਾ, ਜਿਨ੍ਹਾਂ ਕੋਲ ਕੰਮ ਹੈ ਨਹੀਂਗਾ, ਆਰਥਿਕ ਪੱਖੋਂ ਤੰਗ ਨੇ, ਉਹਨਾਂ ਨੂੰ ਪੈਨਸ਼ਨ ਪੁਨਸ਼ਨ ਲੱਗੇ, ਕੋਈ ਸਿਕਿਉਰ ਜਿਹਾ ਫੀਲ ਕਰਨ, ਜਿੰਨੇ ਸਾਹ ਹੈਗੇ ਚੱਜ ਦੇ ਲੈਣ, ਜਿਹੜੇ ਤੁਹਾਡੇ ਵਿਹੜੇ ਦੀਆਂ ਰੌਣਕਾਂ ਬਣੇ, ਤੁਹਾਡੇ ਹਰ ਖੁਸ਼ੀ 'ਚ ਸ਼ਾਮਲ ਹੋਏ, ਤੁਹਾਡਾ ਵਿਰਸਾ ਕਾਇਮ ਰੱਖਿਆ, ਉਹਨਾਂ ਦਾ ਐਂਡ we ਸੋਹਣਾ ਹੋਵੇ। ਇਹ ਸਰਕਾਰਾਂ ਦਾ ਫਰਜ਼ ਬਣਦਾ।
ਆਖਰੀ ਸਵਾਲ ਹੈ, ਫਰੀਦਕੋਟ ਦੇ ਵਿੱਚ ਜਿਵੇਂ ਇਲੈਕਸ਼ਨਸ ਦੇ ਵਿੱਚ ਦੇਖਿਆ ਸਰਗਰਮ ਰਹੇ ਤੁਸੀਂ, ਤੁਹਾਡੇ ਸਾਹਮਣੇ ਵੀ ਕਲਾਕਾਰ ਹੀ ਸੀ ਮੁਹੰਮਦ ਸਦੀਕ ਹੁਣੀ, ਸੋ ਹੁਣ ਪੋਲੀਟੀਕਲੀ ਹਟ ਕੇ ਕੁਝ ਨਵਾਂ ਕਰਨ ਦੀ ਚਾਹ ਹੈ?
ਹਾਂਜੀ, ਕਿਤੇ ਹਟਣ ਹੁਟਣ ਦੀ ਲੋੜ ਨਹੀਂ, ਆਪਣਾ ਸੰਗੀਤ ਲਈ ਜ਼ਿੰਦਾ ਮੈਂ, ਰੋਮ ਰੋਮ ਮੇਰਾ ਸੰਗੀਤ ਹੀ ਹੈਗਾ, ਬਣਿਆ ਹੀ ਮੈਨੂੰ ਲੱਗਦਾ ਸੰਗੀਤ ਲਈ ਆ। ਉਹ ਤਾਂ ਐਵੇਂ ਕਰ, ਜਦੋਂ ਮੈਂ ਕਰਦਾ ਵੀ ਆ, ਲੋਕੀ ਕਹਿੰਦੇ ਯਾਰ ਆਉਂਦੀ ਤਾਂ ਹੈ ਨਹੀਂ ਇਹਨੂੰ ਪੋਲਿਟਿਕਸ, ਲੜਦਾ ਇਲੈਕਸ਼ਨ ਆ ਤੇ ਲੱਗਦਾ ਇਦਾਂ ਜਿੱਦਾਂ ਕੋਈ ਸੂਫੀ ਬੋਲ ਰਿਹਾ। ਤੇ ਬਸ ਉਹ ਨੇਚਰ ਆ, ਮੈਂ ਬਾਈ ਨੇਚਰ ਜਿਹੜਾ ਉਹ ਆਰਟਿਸਟ ਆ, ਔਰ ਮੈਂ ਆਰਟਿਸਟ ਜਦੋਂ ਬਣ ਕੇ ਬੋਲਦਾ ਉਦੋਂ ਮੈਨੂੰ ਕੌਨਫੀਡੈਂਸ ਵੀ ਹੁੰਦਾ, ਮੈਨੂੰ ਫਖਰ ਵੀ ਹੁੰਦਾ। ਪੋਲਿਟਿਕਸ ਵਿੱਚ ਤਾਂ ਮੈਂ ਰੀਅਲੀ ਕਈ ਵਾਰੀ ਤਾਂ ਐਮਬੈਰਸਿੰਗ ਖੁਦ ਹੀ ਮੈਂ ਆਪਣਾ ਜਾਣ ਕੇ ਮਜ਼ਾਕ ਉਡਾਉਂਦਾ ਰਹਿੰਦਾ, ਐਟ ਡਿਸਟੈਂਸ ਇਹਨੂੰ ਇਸ ਬੰਦੇ ਨੂੰ ਵੀ ਵੇਖਦਾ ਰਹਿੰਦਾ। ਹਾਂ, thank you.
ਸੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਿਹੜੇ ਚੇਂਜਸ ਨੇ, ਕਿਉਂਕਿ ਰਾਜਨੀਤੀ ਤੋਂ ਹਟ ਕੇ ਹੁਣ ਗਾਇਕੀ ਦੇ ਵਿੱਚ ਕਿਸ ਤਰ੍ਹਾਂ ਆਪਣਾ ਇੱਕ ਨਵੀਂ ਪਹਿਲ ਕਦਮੀ ਕਰਨਗੇ, ਇਹ ਦੇਖਣਾ ਬੜਾ ਅਹਿਮ ਹੋਏਗਾ। ਵੀਡੀਓ ਜਰਨਲਿਸਟ ਜੱਗੀ ਦੇ ਨਾਲ ਪ੍ਰਿਯੰਕਾ ਮਿਲੂ, Daily Post Punjab, Haryana, Himachal, ਚੰਡੀਗੜ੍ਹ।